ਬੈਂਕ ਮੈਨੇਜਰ ਕਤਲ ਦੇ ਮਾਮਲੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਨਾਲ ਐਸਐਸਪੀ ਦਫ਼ਤਰ ਦੇ ਅੱਗੇ ਦਿੱਤਾ ਗਿਆ ਧਰਨਾ। ਸ਼੍ਰੀ ਮੁਕਤਸਰ ਸਾਹਿਬ ਵਿਖੇ ਬੀਤੇ ਦਿਨੀ ਹੋਏ ਬੈਂਕ ਮੈਨੇਜਰ ਕਤਲ ਦੇ ਮਾਮਲੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਅਤੇ ਪਰਿਵਾਰ ਦੇ ਨਾਲ ਅੱਜ ਸਵੇਰੇ ਕਰੀਬ 11 ਵਜੇ ਐਸਐਸਪੀ ਦਫ਼ਤਰ ਅੱਗੇ ਧਰਨਾ ਦਿੱਤਾ ਗਿਆ। ਇਸ ਦੌਰਾਨ ਬੁਲਾਰਿਆਂ ਨੇ ਦੋਸ਼ ਲਗਾਇਆ ਕਿ ਪੁਲਿਸ ਵੱਲੋਂ ਧਾਰਾ 302 ਤਹਿਤ ਮਾਮਲਾ ਦਰਜ ਕੀਤਾ ਗਿਆ, ਪਰ ਹਜੇ ਤੱਕ ਮੁਲਜ਼ਮਾਂ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ। ਹਾਲਾਂਕਿ ਅਧਿਕਾਰੀਆਂ ਵੱਲੋਂ ਇਸ ਮਾਮਲੇ ਦੀ ਜਾਂਚ ਲਈ ਸਿੱਟ ਦਾ ਵੀ ਗਠਨ ਕੀਤਾ ਗਿਆ, ਪਰ ਹਜੇ ਤੱਕ ਕੋਈ ਵੀ ਸਾਰਥਕ ਕਾਰਵਾਈ ਸਾਹਮਣੇ ਨਹੀਂ ਆਈ ਹੈ। ਮ੍ਰਿਤਕ ਦੇ ਪਰਿਵਾਰ ਵੱਲੋਂ ਗੁਹਾਰ ਲਗਾਉਣ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਇਸ ਮਾਮਲੇ ਨੂੰ ਆਪਣੇ ਹੱਥਾਂ ਵਿੱਚ ਲਿਆ ਗਿਆ। ਉਧਰ ਧਰਨੇ ਤੇ ਪਹੁੰਚੇ ਸਿੱਟ ਇੰਚਾਰਜ ਐਸਪੀ ਮਨਵਿੰਦਰ ਸਿੰਘ ਬੀਰ ਨੇ ਦੱਸਿਆ ਕਿ ਗਿੱਦੜਬਾਹਾ ਜਿਮਨੀ ਚੋਣਾਂ ਵਿੱਚ ਬਿਜੀ ਹੋਣ ਕਾਰਨ ਕਾਰਵਾਈ ਵਿੱਚ ਥੋੜੀ ਦੇਰੀ ਹੋਈ ਹੈ। ਫਿਲਹਾਲ ਉਹਨਾਂ ਵੱਲੋਂ ਜਲਦ ਸਿੱਟ ਦੀ ਪੂਰੀ ਹੋ ਚੁੱਕੀ ਕਾਰਵਾਈ ਨੂੰ ਬੰਦ ਕਰਕੇ ਇਸ ਸੰਬੰਧੀ ਚਲਾਨ ਕੋਰਟ ਵਿੱਚ ਪੇਸ਼ ਕਰਨ ਦਾ ਭਰੋਸਾ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚੇ ਵੱਲੋਂ ਧਰਨੇ ਨੂੰ ਸਮਾਪਤ ਕਰ ਦਿੱਤਾ ਗਿਆ।
ਮੈਂ ਜਥੇਦਾਰ ਹਰਪ੍ਰੀਤ ਸਿੰਘ ਝਬੇਲ ਵਾਲੀ, ਜ਼ਿਲ੍ਹਾ ਜਨਰਲ ਸਕੱਤਰ, ਕਿਰਤੀ ਕਿਸਾਨ ਯੂਨੀਅਨ। ਜੋ ਸਾਡੇ ਮੁਕਤਸਰ ਸਾਹਿਬ ਦੇ ਵਿੱਚ ਪਰਿਵਾਰ ਦੇ ਨਾਲ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ, ਜਵਾਨ ਪੁੱਤ ਜਿਨ੍ਹਾਂ ਦਾ ਚਲਾ ਗਿਆ, ਉਸ ਔਖੇ ਸਮੇਂ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਪ੍ਰੋਗਰਾਮ ਅੱਜ ਦਾ ਉਲੀਕਿਆ ਗਿਆ ਸੀ, ਐਸਐਸਪੀ ਦਫ਼ਤਰ ਧਰਨਾ ਦਿੱਤਾ ਜਾ ਰਿਹਾ। ਅਸੀਂ ਇਸ ਧਰਨੇ ਤੋਂ ਮੰਗ ਕਰਦੇ ਹਾਂ ਕਿ ਦੋਸ਼ੀਆਂ ਤੇ ਕਾਰਵਾਈ ਕਰਕੇ ਪਰਿਵਾਰ ਨੂੰ ਜਿਹੜਾ ਉਹ ਜਲਦੀ ਤੋਂ ਜਲਦੀ ਜਿਹੜਾ ਇਨਸਾਫ ਆ ਦਵਾਇਆ ਜਾਣਾ ਚਾਹੀਦਾ, ਕਿਉਂਕਿ ਜਿਹੜਾ ਪ੍ਰਸ਼ਾਸਨ ਤੇ ਵੀ ਸ਼ੱਕ ਦੀ ਸੂਈ ਘੁੰਮ ਰਹੀ ਹੈ, ਕਿਉਂਕਿ ਬਹੁਤ ਲੰਮਾ ਸਮਾਂ ਹੋ ਚੁੱਕਿਆ ਹੈ। ਜਿਹੜੀ ਸਿੱਟ ਦੀ ਕੋਈ ਜਾਂਚ ਦੀ ਰਿਪੋਰਟ ਹੈ ਜਿਹੜੀ ਉਹ ਹਜੇ ਤੱਕ ਕੋਈ ਸਾਹਮਣੇ ਨਹੀਂ ਆ ਸਕੀ। ਮਜਬੂਰਨ ਪਰਿਵਾਰ ਵੱਲੋਂ ਕਿਸਾਨ ਜਥੇਬੰਦੀਆਂ ਤੱਕ ਪਹੁੰਚ ਕੀਤੀ ਗਈ। ਪਹੁੰਚ ਕਰਨ ਤੋਂ ਬਾਅਦ ਜਿਹੜਾ ਕਿਸਾਨ ਜਥੇਬੰਦੀਆਂ ਨੇ ਜਿਹੜਾ ਦੋ ਵਾਰੀ ਐਸਐਸਪੀ ਸਾਹਿਬ ਨਾਲ ਸਿੱਟ ਨਾਲ ਮੀਟਿੰਗ ਕੀਤੀ, ਉਹਦਾ ਜਿਹੜਾ ਕੋਈ ਮਸਲੇ ਦਾ ਹੱਲ ਆ ਜਿਹੜਾ ਨਹੀਂ ਕੱਢਿਆ ਗਿਆ। ਮਜਬੂਰਨ ਅੱਜ ਜਿਹੜਾ ਧਰਨਾ ਲਾਉਣ ਲਈ ਸਾਨੂੰ ਤੇ ਮਜਬੂਰ ਕੀਤਾ ਗਿਆ। ਸੋ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਜਿਹੜੇ ਸੱਚ ਆ ਉਹ ਸਾਹਮਣੇ ਲਿਆਂਦਾ ਜਾਣਾ ਚਾਹੀਦਾ, ਦੋਸ਼ੀਆਂ ਤੇ ਕਾਰਵਾਈ ਹੋਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਕਹਿਣਾ ਚਾਹੋਗੇ?
ਮੇਰਾ ਨਾਮ ਬਲਵਿੰਦਰ ਸਿੰਘ ਥਾਂਦੇਵਾਲਾ ਜੀ। ਮੈਂ ਕਿਰਤੀ ਕਿਸਾਨ ਯੂਨੀਅਨ ਦਾ ਸੂਬਾ ਆਗੂ ਹਾਂ। ਲਗਭਗ 1 ਮਹੀਨਾ 3 ਦਿਨ ਪਹਿਲਾਂ ਸਿਮਰਦੀਪ ਬਰਾੜ ਹੈਗੇ ਸਾਡੇ ਮੈਨੇਜਰ ਸੀਗੇ, ਉਹਨਾਂ ਦਾ ਆਪਦੇ ਦੋਸਤਾਂ ਦੇ ਨਾਲ ਮਤਲਬ ਜਿਹੜਾ ਹੈਗਾ ਉਹ ਕੋਈ ਆਪਦੇ ਸ਼ੁਗਲ ਵਗੈਰਾ ਕਰ ਰਹੇ ਸੀਗੇ। ਉੱਥੇ ਪਰਿਵਾਰ ਵਾਲਿਆਂ ਨੂੰ ਸ਼ੱਕ ਪਿਆ ਕਿ ਜਿਹੜਾ ਹੈਗਾ ਉਹ ਸਿਮਰਜੀਤ ਦੀ ਮੌਤ ਹੈ ਜਿਹੜੀ, ਉਹ ਮੌਤ ਨਹੀਂ, ਉਹ ਕਤਲ ਹੈ। ਪਰ ਪੁਲਿਸ ਨੇ ਲਗਾਤਾਰ 1 ਮਹੀਨਾ 3 ਦਿਨ ਦੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਸਾਨੂੰ ਜਿਹੜਾ ਹੈਗਾ ਉਹ ਵਿਸ਼ਵਾਸ ਦਿਵਾਇਆ ਅੱਜ ਕਿ ਅਸੀਂ ਥੋੜੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਉਹ ਲੋੜਵੰਦ ਜਿਹੜੇ ਗੁਨਾਹਗਾਰ ਲੋਕ ਹੈ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਅਸੀਂ ਅੱਜ ਇਹ ਜਿਹੜਾ ਧਰਨਾ ਹੈ ਇੱਕ ਵਾਰੀ ਚੱਕ ਲਿਆ ਹੈਗਾ। ਸਿਰਫ 22 ਤਰੀਕ ਤੱਕ ਜਿਹੜਾ ਹੈਗਾ ਧਰਨਾ ਮੁਲਤਵੀ ਕੀਤਾ ਜਾ ਰਿਹਾ ਹੈ। 23 ਤਰੀਕ ਨੂੰ ਦੁਬਾਰਾ ਫੇਰ ਮੀਟਿੰਗ ਕਰਕੇ ਜੇ ਇਹ ਕੋਈ ਫੈਸਲਾ ਨਹੀਂ ਕਰਦੇ, ਵਿਸ਼ਵਾਸ ਨਹੀਂ ਦਵਾਉਂਦੇ, ਪੁਲਿਸ ਆਪਣਾ ਪਰਿਵਾਰ ਇਹਨਾਂ ਤੇ ਸੈਟੀਸਫਾਈ ਨਹੀਂ ਹੁੰਦਾ, ਤਾਂ 23 ਤਰੀਕ ਨੂੰ ਅਸੀਂ ਦੁਬਾਰਾ ਫੇਰ ਮੀਟਿੰਗ ਕਰਕੇ ਐਸਕੇਐਮ ਦੀ ਤੇ ਨਾਲ ਭਰਾਤਰੀ ਜਥੇਬੰਦੀਆਂ ਦੀ, ਉਦੋਂ ਬਾਅਦ ਜਿਹੜਾ ਹੈਗਾ ਉਹ ਵੱਡੇ ਇਕੱਠ ਕਰਕੇ ਜਿਹੜਾ ਧਰਨਾ ਸ਼ੁਰੂ ਕੀਤਾ ਜਾਵੇ।
ਸਤਿਕਾਰਯੋਗ ਪਰਿਵਾਰ ਵਾਲੇ, ਮੋਤਬਾਰ ਸਾਰੇ ਵਿਅਕਤੀ ਹਾਜ਼ਰੀਨ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਦੀ ਵੀ ਇਸ ਮਸਲੇ ਸਿੱਟ ਜਿਹੜੀ ਬਣੀ ਆ, ਉਸ ਦਿਨ ਤੋਂ ਹੀ ਅਸੀਂ ਜੋ ਵੀ ਟੈਕਨੀਕਲ ਸ਼ਹਾਦਤ, ਇਨਸਾਨੀ ਤੌਰ ਤੇ ਪੁੱਛਗਿੱਛ, ਬਾਰ-ਬਾਰ ਮੌਕੇ ਤੋਂ ਕੋਈ ਐਵੀਡੈਂਸ, ਜਿੰਨੀ ਵੀ ਮੇਰੇ ਨਾਲ ਮੇਰੇ ਡੀਐਸਪੀ, ਐਸਐਚਓ ਮੈਡਮ ਔਰ ਇੰਸਪੈਕਟਰ ਸੀਆਈਏ ਔਰ ਉਸ ਤੋਂ ਇਲਾਵਾ ਸਾਡੀ ਟੈਕਨੀਕਲ ਸੈੱਲ ਜਿਹੜੀ ਸ਼੍ਰੀ ਮੁਕਤਸਰ ਸਾਹਿਬ ਦੇ ਸੀਏ ਸਟਾਫ ਦੀ, ਸੀਏ 1 ਔਰ ਸੀਏ 2 ਦੀ ਟੀਮ। ਥੋੜਾ ਸਾਨੂੰ ਇਲੈਕਸ਼ਨ ਕਰਕੇ ਜ਼ਰੂਰ ਡਿਊਟੀ ਸਾਡੀ ਉੱਧਰ ਰਹੀ ਆ ਬਿਜ਼ੀ ਹੋਣ ਕਰਕੇ, ਪਰ ਫਿਰ ਵੀ ਅਸੀਂ ਉਹਦੇ ਕਲੂ ਇਨਵੈਸਟੀਗੇਸ਼ਨ ਦੇ ਕੰਪਲੀਟ ਕਰ ਲਏ ਆ, ਜਿਹੜੇ ਡਿਟੇਲ ਦੇ ਵਿੱਚ ਅਸੀਂ ਬੈਠ ਕੇ ਅੰਦਰ ਡਿਸਕਸ ਕਰ ਲਏ ਹੈਗੇ। ਤਾਂ ਅਸੀਂ ਕੁਝ ਦਿਨਾਂ ਦੇ ਵਿੱਚ ਹੀ ਇਹਨੂੰ ਪ੍ਰੋਪਰ ਕਲੋਜ਼ ਕਰਕੇ, ਪ੍ਰੂਵ ਕਰਕੇ ਇਹਦਾ ਜਿਹੜਾ ਹੈਗਾ ਚਲਾਨ ਜਿਹੜਾ ਉਹ ਕੋਰਟ ਦੇ ਵਿੱਚ ਦੇ ਦੇਵਾਂਗੇ। Thank you.